ਤਾਂ ਫਿਲਹਾਲ ਸਿੱਧਾ ਰੁਖ ਕਰ ਲੈਨੇ ਸੁਨਾਮ ਦਾ, ਜਿੱਥੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚ ਚੁੱਕੇ ਨੇ ਤੇ ਉੱਥੇ ਹੀ ਜੋ ਅੱਜ ਇੱਕ ਰਾਜ ਪੱਧਰੀ ਸਮਾਗਮ ਸੁਨਾਮ ਦੇ ਵਿੱਚ ਉਲੀਕਿਆ ਗਿਆ, ਸ਼ਹੀਦ ਭਗਤ ਸਿੰਘ ਦੇ ਸ਼ਹੀਦੀ ਦਿਵਸ ਦੇ ਮੌਕੇ ਤੇ ਖਾਸ ਪ੍ਰੋਗਰਾਮ ਰੱਖਿਆ ਗਿਆ, ਜਿੱਥੇ ਕਿ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚੇ ਹੋਏ ਨੇ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਅੱਜ ਜੋ ਉਹਨਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੀ ਨਜ਼ਰ ਆ ਰਹੇ ਨੇ, ਕੈਬਨਿਟ ਮੰਤਰੀ ਅਮਨ ਅਰੋੜਾ ਵੀ ਨਜ਼ਰ ਨਾਲ ਆ ਰਹੇ ਨੇ। ਤਾਂ ਸੁਨਾਮ ਦੇ ਵਿੱਚ ਇਹ ਜੋ ਖਾਸ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਹੋਇਆ, ਮਨੀਸ਼ ਸਿਸੋਦੀਆ ਵੀ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਇਸ ਰਾਜ ਪੱਧਰੀ ਸਮਾਗਮ ਦੇ ਵਿੱਚ ਹਿੱਸਾ ਲੈਣ ਦੇ ਲਈ ਪਹੁੰਚੇ। ਤੁਹਾਨੂੰ ਦੱਸ ਦਈਏ ਕਿ ਇੱਥੇ ਜੋ ਇੱਕ ਸੜਕ ਹੈ ਉਸ ਦਾ ਨਾਮਕਰਨ ਵੀ ਮੁੱਖ ਮੰਤਰੀ ਮਾਨ ਤੇ ਅਰਵਿੰਦ ਕੇਜਰੀਵਾਲ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਜਾਵੇਗਾ। ਸ਼ਰਧਾ ਦੇ ਫੁੱਲ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਦੇ ਵੱਲੋਂ ਭੇਟ ਕੀਤੇ ਜਾ ਰਹੇ ਨੇ। ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਜੋ ਕਿ ਪਹੁੰਚੇ ਹੋਏ ਨੇ। ਸ਼ਹੀਦ ਊਧਮ ਸਿੰਘ ਜੀ ਦਾ ਸ਼ਹੀਦੀ ਦਿਵਸ ਹੈ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਜੋ ਸ਼ਰਧਾ ਦੇ ਫੁੱਲ ਵੀ ਭੇਟ ਕੀਤੇ ਜਾ ਰਹੇ ਨੇ। ਮਨੀਸ਼ ਸਿਸੋਦੀਆ, ਅਮਨ ਅਰੋੜਾ, ਅਰਵਿੰਦ ਕੇਜਰੀਵਾਲ ਵੀ ਖਾਸ ਤੌਰ ਤੇ ਉਹਨਾਂ ਦੇ ਨਾਲ ਨਜ਼ਰ ਆ ਰਹੇ ਨੇ। ਤੇ ਉੱਥੇ ਇੱਕ ਜੋ ਸੜਕ ਹੈ ਉਸ ਦਾ ਖਾਸ ਤੌਰ ਤੇ ਨਾਮ ਹੁਣ ਬਦਲਿਆ ਜਾਵੇਗਾ, ਸ਼ਹੀਦ ਊਧਮ ਸਿੰਘ ਮਾਰਗ ਉਸ ਦਾ ਨਾਮ ਰੱਖਿਆ ਜਾਵੇਗਾ। ਅਰਵਿੰਦ ਕੇਜਰੀਵਾਲ ਜਿਨ੍ਹਾਂ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਚੁੱਕੇ ਨੇ। ਤਸਵੀਰਾਂ ਸਿੱਧੀਆਂ ਤੇ ਲਾਈਵ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ। ਮਨੀਸ਼ ਸਿਸੋਦੀਆ ਜੋ ਕਿ ਸ਼ਰਧਾ ਦੇ ਫੁੱਲ ਇੱਥੇ ਭੇਟ ਕਰ ਰਹੇ ਨੇ ਸ਼ਹੀਦ ਊਧਮ ਸਿੰਘ ਨੂੰ, ਜੋ ਕਿ ਜਿਨ੍ਹਾਂ ਦਾ ਬਹੁਤ ਅਹਿਮ ਰੋਲ ਰਿਹਾ ਦੇਸ਼ ਦੇ ਵਿੱਚ ਆਪਣਾ ਯੋਗਦਾਨ ਦੇਣ ਦੇ ਲਈ। ਤਾਂ ਅਮਨ ਅਰੋੜਾ ਕੈਬਨਿਟ ਮਿਨਿਸਟਰ ਨੇ, ਉਹਨਾਂ ਦੇ ਵੱਲੋਂ ਵੀ ਸ਼ਰਧਾ ਦੇ ਫੁੱਲ ਭੇਟ ਕੀਤੇ ਗਏ। ਲਾਈਵ ਤਸਵੀਰਾਂ Zee Punjab Haryana Himachal ਤੇ ਤੁਸੀਂ ਸੁਨਾਮ ਤੋਂ ਵੇਖ ਰਹੇ ਹੋ। ਸੈਲੂਟ ਕੀਤਾ ਗਿਆ ਅਮਨ ਅਰੋੜਾ, ਮਨੀਸ਼ ਸਿਸੋਦੀਆ, ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ, ਅਰਵਿੰਦ ਕੇਜਰੀਵਾਲ ਜਿਨ੍ਹਾਂ ਦੇ ਵੱਲੋਂ ਸ਼ਰਧਾ ਦੇ ਫੁੱਲ ਭੇਟ ਕੀਤੇ ਜਾ ਰਹੇ ਨੇ। ਸ਼ਹੀਦ ਊਧਮ ਸਿੰਘ ਦਾ ਅੱਜ ਸ਼ਹੀਦੀ ਸਮਾਗਮ ਹੈ। ਸੁਨਾਮ ਦੇ ਵਿੱਚ ਇੱਕ ਰਾਜ ਪੱਧਰੀ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਹੋਇਆ ਹੈ। ਰਾਜ ਪੱਧਰੀ ਪ੍ਰੋਗਰਾਮ ਜੋ ਆਯੋਜਿਤ ਕੀਤਾ ਹੋਇਆ ਤੇ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਪਹੁੰਚੇ ਹੋਏ ਨੇ। ਇੱਕ ਜੋ ਸੜਕ ਹੈ ਉਸ ਦਾ ਵੀ ਜੋ ਨਾਮ ਬਦਲ ਕੇ ਸ਼ਹੀਦ ਊਧਮ ਸਿੰਘ ਮਾਰਗ ਰੱਖਿਆ ਜਾਵੇਗਾ। ਤਾਂ ਸਿੱਧੀਆਂ ਲਾਈਵ ਤਸਵੀਰਾਂ Zee Punjab Haryana Himachal ਤੇ ਸੁਨਾਮ ਤੋਂ ਆ ਰਹੀਆਂ ਨੇ, ਜਿੱਥੇ ਸ਼ਹੀਦ ਭਗਤ ਮਾਫ ਕਰਨਾ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜੋ ਖਾਸ ਇੱਕ ਰਾਜ ਪੱਧਰੀ ਪ੍ਰੋਗਰਾਮ ਦਾ ਪ੍ਰਬੰਧ ਕੀਤਾ ਹੋਇਆ ਹੈ। ਅਰਵਿੰਦ ਕੇਜਰੀਵਾਲ ਖਾਸ ਤੌਰ ਤੇ ਇੱਥੇ ਜੋ ਲੋਕਾਂ ਦੇ ਵਿੱਚ ਵਿਚਰਦੇ ਹੋਏ ਉਥੋਂ ਲੰਘ ਰਹੇ ਨੇ। ਮਨੀਸ਼ ਸਿਸੋਦੀਆ ਨਾਲ ਨਜ਼ਰ ਆ ਰਹੇ, ਅਮਨ ਅਰੋੜਾ ਨਾਲ ਨਜ਼ਰ ਆ ਰਹੇ ਤੇ ਉੱਥੇ ਖਾਸ ਤੌਰ ਤੇ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਵੀ ਉਹਨਾਂ ਦੇ ਪਿੱਛੇ ਪਿੱਛੇ ਜੋ ਨਜ਼ਰ ਆ ਰਹੇ ਨੇ। ਤਾਂ ਮੁੱਖ ਮੰਤਰੀ ਮਾਨ ਦੇ ਨਾਲ ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਦੇ ਵੱਲੋਂ ਵੀ ਸ਼ਿਰਕਤ ਕੀਤੀ ਗਈ ਹੈ ਤੇ ਕੈਬਨਿਟ ਮੰਤਰੀ ਅਮਨ ਅਰੋੜਾ ਵੀ ਨਾਲ ਨਜ਼ਰ ਆ ਰਹੇ ਨੇ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਇੱਥੇ ਇੱਕ ਰਾਜ ਪੱਧਰੀ ਪ੍ਰੋਗਰਾਮ ਜੋ ਕਿ ਆਯੋਜਿਤ ਕੀਤਾ ਹੋਇਆ, ਮੁੱਖ ਮੰਤਰੀ ਮਾਨ ਦੇ ਵੱਲੋਂ ਸ਼ਰਧਾ ਦੇ ਫੁੱਲ ਸ਼ਹੀਦ ਊਧਮ ਸਿੰਘ ਨੂੰ ਭੇਂਟ ਕੀਤੇ ਗਏ ਤੇ ਨਾਲ ਹੀ ਮਨੀਸ਼ ਸਿਸੋਦੀਆ ਵੀ ਨਜ਼ਰ ਆ ਰਹੇ ਹੈ। ਸੁਨਾਮ ਦੇ ਵਿੱਚ ਰਾਜ ਪੱਧਰੀ ਪ੍ਰੋਗਰਾਮ ਜੋ ਕਿ ਆਯੋਜਿਤ ਕੀਤਾ ਗਿਆ ਹੈ, ਮੁੱਖ ਮੰਤਰੀ ਮਾਨ ਦੇ ਨਾਲ ਇੱਥੇ ਖਾਸ ਤੌਰ ਤੇ ਅਮਨ ਅਰੋੜਾ ਵੀ ਪਹੁੰਚੇ ਹੋਏ ਨੇ। ਇੱਕ ਵੱਡਾ ਪ੍ਰੋਗਰਾਮ ਜੋ ਕਿ ਇੱਥੇ ਰੱਖਿਆ ਹੋਇਆ ਹੈ, ਕਿਉਂਕਿ ਸ਼ਹੀਦ ਊਧਮ ਸਿੰਘ
ਇੱਧਰ ਤਾਂ ਆਉਣਗੇ, ਇੱਧਰਲੇ ਪਾਸੇ ਹੋ ਜਾਓ ਤੁਸੀਂ, ਅੱਗੇ ਇੱਧਰ ਨਹੀਂ, ਇੱਧਰਲੇ ਪਾਸੇ, ਇੱਧਰ।
ਜਿਨ੍ਹਾਂ ਦੀ ਯਾਦ ਦੇ ਵਿੱਚ ਸੁਨਾਮ ਦੇ ਵਿੱਚ ਇੱਕ ਖਾਸ ਪ੍ਰੋਗਰਾਮ ਦਾ ਇੰਤਜ਼ਾਮ ਕੀਤਾ ਗਿਆ।
ਮੈਂ ਪ੍ਰਿੰਸੀਪਲ ਡਾਕਟਰ ਸੁਖਦੇਵ ਸਿੰਘ, ਸ਼ਹੀਦ ਊਧਮ ਸਿੰਘ ਦੇ ਪੰਦਰਾਂ ਸਾਲ
ਤਾਂ ਅਕਸਰ ਹੀ ਮੁੱਖ ਮੰਤਰੀ ਮਾਨ ਜੋ ਕਿ ਸ਼ਹੀਦਾਂ ਨੂੰ ਯਾਦ ਕਰਦੇ ਆ, ਕੋਈ ਨਾ ਕੋਈ ਐਲਾਨ ਕਰਦੇ ਰਹਿੰਦੇ ਨੇ। ਤੇ ਜੋ ਕੁਝ ਦਿਨ ਪਹਿਲਾਂ ਐਲਾਨ ਕੀਤਾ ਗਿਆ ਸੀ ਕਿ ਖਟਕੜ ਕਲਾਂ ਇੱਕ ਵਿਰਾਸਤੀ ਮਾਰਗ ਬਣਾਇਆ ਜਾਵੇਗਾ, ਤਾਂ ਉੱਥੇ ਹੀ ਅੱਜ ਮੁੱਖ ਮੰਤਰੀ ਮਾਨ ਇੱਥੇ ਇੱਕ ਜੋ ਸੜਕ ਹੈ ਉਸ ਦਾ ਨਾਮ ਵੀ ਬਦਲਣਗੇ, ਨਾਮਕਰਨ ਕੀਤਾ ਜਾਵੇਗਾ। ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਮਾਨ ਸਾਂਝੇ ਤੌਰ ਤੇ ਸੜਕ ਦਾ ਜੋ ਨਾਮਕਰਨ ਕਰਨਗੇ ਤੇ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਉਸ ਦਾ ਨਾਮ ਰੱਖਿਆ ਜਾਵੇਗਾ।
ਸ਼ਹੀਦ ਊਧਮ ਸਿੰਘ ਦੀ ਓਰੀਜਨਲ ਫੋਟੋ ਹੈ ਜੀ। ਇਹ ਇੰਗਲੈਂਡ ਤੋਂ ਉੱਨੀ ਸੌ ਸੈਂਤੀ ਚ ਸ਼ਹੀਦ ਊਧਮ ਸਿੰਘ ਦੇ ਕੈਡਟ ਉਹਦੀ ਆਪਣੀ ਸੀ, ਗਦਰ ਪਾਰਟੀ ਦੇ ਬਾਬਾ ਜੀ ਸੀਗੇ, ਬਾਬਾ ਬਿਸ਼ਨ ਸਿੰਘ ਨਨਕਾਣਾ।
ਸ਼ਹੀਦ ਊਧਮ ਸਿੰਘ ਮਾਰਗ ਉਸ ਜੋ ਸੜਕ ਦਾ ਨਾਮ ਹੋਵੇਗਾ।
ਉਹ ਫਿਰ ਗੋਬਿੰਦਗੜ੍ਹ ਆ ਗਏ, ਉਹਨਾਂ ਦੇ ਬੇਟੇ ਤੋਂ ਪ੍ਰਾਪਤ ਕੀਤੀ ਗਈ। ਇਹਦੇ ਪਿੱਛੇ ਲਿਖਿਆ ਉਹਨੂੰ ਆਪ ਨੂੰ ਯਾਦਗਾਰ ਭੇਜਦਾ ਹਾਂ ਕਦੇ ਵੀ।
ਭਵਾਨੀਗੜ੍ਹ ਸੁਨਾਮ ਭਿੱਖੀ ਰੋਡ ਹੈ ਜਿਸ ਦਾ ਕਿ ਨਾਮਕਰਨ ਕੀਤਾ ਜਾਵੇਗਾ ਤੇ ਸ਼ਹੀਦ ਊਧਮ ਸਿੰਘ ਮਾਰਗ ਅੱਜ ਤੋਂ ਉਹ ਨਾਮ ਵੱਜੇਗਾ।
ਇਹ ਜਿਸ ਦਿਨ ਫਾਂਸੀ ਲੱਗੀ ਡਾਕਟਰ ਦਾ ਸਰਟੀਫਿਕੇਟ।
ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਜਿਨ੍ਹਾਂ ਦੇ ਵੱਲੋਂ ਸੁਨਾਮ ਦੇ ਵਿੱਚ ਰਾਜ ਪੱਧਰੀ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਗਈ ਹੈ।
ਇਹ ਡਾਕਟਰ ਜਿਹੜੇ ਹੈਂਗਿੰਗ ਮੈਨ ਸੀਗੇ ਉਹਨਾਂ ਦੇ ਨਾਂ ਨੇ ਜੀ, ਆਪਣੇ ਪਾਸ ਫੋਟੋ ਹੈ। ਇਹ ਪੈਟਨ ਤੇ ਪ੍ਰਿਜ਼ਨ ਜਿੱਥੇ ਸ਼ਹੀਦ ਊਧਮ ਸਿੰਘ ਨੂੰ ਫਾਂਸੀ ਆਈ ਸੀ। ਇਹ ਅਖਬਾਰਾਂ ਦੇ ਜੋ ਟਾਈਮਜ਼ ਲੰਡਨ ਅਖਬਾਰ ਦੇ ਨੇ ਉਸੇ ਦਿਨ ਹੀ, ਜਿਸ ਦਿਨ ਉਹਨੂੰ ਲੈ ਕੇ ਗਏ ਇਸ ਹਾਲ ਆ ਲੈਟਰ ਹੈਗੇ ਜੀ ਊਧਮ ਸਿੰਘ ਜੇਲ੍ਹ ਚੋਂ ਲਿਖੇ ਹੋਏ, ਸੈਂਸਰ ਹੁੰਦੇ ਸੀ। ਹੁਣ ਵੀ ਪੜ੍ਹ ਕੇ ਨਾ ਮਾਨ ਸਾਹਿਬ ਜਜ਼ਬਾਤੀ ਹੋ ਜਾਂਦਾ ਬੰਦਾ ਐਸੇ।
ਤਾਂ ਸ਼ਹੀਦ ਊਧਮ ਸਿੰਘ ਦੇ ਸ਼ਹੀਦੀ ਦਿਵਸ ਦੇ ਮੌਕੇ।
ਇਹਦੇ ਚ ਉਹ ਨਜ਼ਮਾਂ ਵੀ ਲਿਖਦਾ ਸੀ, ਗਾਉਂਦਾ ਵੀ ਸੀ, ਸਰਫਰੋਸ਼ੀ ਕੀ ਤਮੰਨਾ। First war world war, second world war ਚੱਲਦੀ ਸੀਗੀ ਤੇ ਇਹ ਉਸ ਦੀਆਂ ਮਤਲਬ ਅਖਬਾਰਾਂ 'ਚ ਸਾਰੀਆਂ ਹੌਟ ਨਿਊਜ਼ ਲੱਗੀ ਸਾਰੇ ਫਸਟ ਪੇਜ ਤੇ, ਵਰਲਡ ਥਰੂ ਆਊਟ ਵਰਲਡ। ਹਾਂਜੀ ਹਾਂ, Revenge after twenty years, twenty one ਚੱਲ ਰਿਹਾ ਸੀ। ਇਹ ਗੁਰਦੁਆਰਾ ਸਾਹਿਬ ਚ ਸੇਵਾ ਕਰ, ਸਿਰਫ ਬੁਸ਼ ਗੁਰਦੁਆਰਾ। ਵੀਡੀਓ ਵੀ ਹੈਗੀ? ਹਾਂਜੀ ਹਾਂਜੀ। ਇਹ ਬਹੁਤ ਸਾਰਾ ਰਿਕਾਰਡ ਹੈਗਾ ਜੀ ਉਹਦਾ ਊਧਮ ਸਿੰਘ ਦਾ, ਜਿਹੜਾ ਮੈਂ ਫਿਰ ਤੁਹਾਨੂੰ ਵਿਹਲੇ ਟਾਈਮ 'ਚ ਸਾਨੂੰ ਬਹੁਤ ਹੈਗਾ, ਮੈਂ ਬੁੱਕਸ ਤੁਹਾਨੂੰ ਦੇ ਦੂੰਗਾ, ਮੇਰੇ ਪਾਸ ਹੈਗੀ। ਇਹ ਉਹਦੇ ਹੱਥ ਨਾਲ ਹੀ ਬਣਾਈ ਗਈ ਹੈ, ਇਸ ਨਾਮ ਤੁਹਾਨੂੰ ਪਤਾ ਹੀ ਹੈ। ਚੱਕੀ, ਹਾਂ, ਚੱਕੀ ਆਪਣੇ ਕੋਲ। ਉਹ ਕਾਰਪੈਂਟਰੀ ਚ ਪਰਫੈਕਟ ਸੀਗਾ, ਅੱਜ ਵੀ ਹੈ ਹਾਂ, ਉਹਦੇ ਹੱਥ ਦਾ ਬਣਾਇਆ। ਵੈਸੇ ਤਾਂ ਉਹ ਤਬਲਾ, ਹਾਰਮੋਨੀਅਮ, ਗਾਣਾ, ਨਜ਼ਮਾਂ ਲਿਖਣਾ ਸਭ ਕੁਝ ਜਾਣਦਾ ਸੀ। ਉਹਦੇ ਕੋਲੇ ਸੀਮੈਨ ਸਰਟੀਫਿਕੇਟ ਸੀ, ਹਵਾਈ ਜਹਾਜ਼ ਵੀ ਚਲਾਉਂਦਾ ਸੀ, ਨੋਟ ਵੀ ਬਣਾਉਂਦਾ ਸੀ।
ਇਹ ਮਾਤਾ ਆਸ ਕੌਰ ਹੈ ਜੀ, ਉਦੋਂ ਅਸਥੀਆਂ ਆਈਆਂ, ਬਲੱਡ ਡੋਨੇਸ਼ਨ ਨੂੰ ਦਿੰਦੇ ਸੀ ਅਸਥੀਆਂ, ਇਹਦੀ ਐਪਲੀਕੇਸ਼ਨ ਤੇ ਫਿਰ ਅਸਥੀਆਂ।
सेवेंटी फोर में है।
ਹਾਂਜੀ ਸਰ ਜੀ, ਹਾਂਜੀ।
ਕਹਿੰਦੀ ਸੀ।
ਹਾਂਜੀ, ਇਹ ਉਹ ਮਾਤਾ ਸਰੂਪ ਕੌਰ ਸੀ, ਉਹਨਾਂ ਦੀ ਰਿਲੇਟਿਵ। ਉਹ ਇੱਕ ਦਿਨ ਉਹ ਬੋਲ ਰਹੀ ਸੀਗੀ ਤੇ ਉਹਨੂੰ ਕਹਿੰਦਾ ਤੇਤੀ ਚ ਆਏ ਹੋਏ ਸੀ ਕਿ ਮੈਂ ਤੈਨੂੰ ਵਧੀਆ ਬਣਾ ਕੇ ਦਿੰਦਾ, ਉਹਦੇ ਹੱਥ ਦਾ ਬਣਿਆ ਹੋਇਆ। ਇਹ ਪਾਸਪੋਰਟ ਹੈ ਜੀ ਸ਼ਹੀਦ ਊਧਮ ਸਿੰਘ ਦਾ। ਉੱਨੀ ਸੌ ਸਤਾਈ ਚ ਉਹ ਆਇਆ, ਤਿੰਨ ਪਿਸਟਲ ਫੜੇ ਗਏ, ਹਥਿਆਰ ਫੜੇ ਗਏ, ਗਦਰੀਆਂ ਦਾ ਲਿਟਰੇਚਰ ਫੜਿਆ ਗਿਆ, ਪੰਜ ਸਾਲ ਦੀ ਸਜ਼ਾ ਹੋਈ। ਉਦੋਂ ਨਿਕਲ ਕੇ ਬਾਹਰ ਦਿੱਲੀ ਚ ਫਿਰ ਪਾਸਪੋਰਟ ਬਣਾਇਆ ਲਾਹੌਰ, ਓਰੀਜਨਲ ਫੋਟੋ ਹੈਗੀ ਉਸ ਦੀ। ਇਹ ਸਾਡੀ ਐਫ ਆਈ ਆਰ ਉੱਨੀ ਸੌ ਸਤਾਈ ਚ ਸਿਟੀ ਕੋਤਵਾਲੀ ਅੰਮ੍ਰਿਤਸਰ ਰਜਿਸਟਰ ਹੋਈ, ਉਹਦੇ ਤੋਂ ਗਦਰੀਆਂ ਦਾ ਲਿਟਰੇਚਰ ਫੜਿਆ ਗਿਆ ਤੇ ਤਿੰਨ ਪਿਸਟਲ ਫੜੇ ਗਏ, ਕਾਰਤੂਸ ਫੜੇ ਗਏ। ਉਹ ਫੋਟੋਆਂ ਸੀ ਉਹਦੀ ਵਾਈਫ ਦੀਆਂ ਫੋਟੋਆਂ, ਉਹਦੇ ਬੇਟਿਆਂ ਦੀਆਂ ਫੋਟੋਆਂ। ਉਹਨੇ ਅਨਾਉਂਸ ਕੀਤਾ ਵੀ ਮੈਂ ਅੰਗਰੇਜ਼ਾਂ ਨੂੰ ਕੱਢਣ ਵਾਸਤੇ ਆਇਆ। ਇਹ ਸਰ ਮੈਂ ਇੰਗਲੈਂਡ ਗਿਆ, ਇਹ ਪੂਰਨ ਸਿੰਘ ਪਲਿੰਗ ਹੈਗਾ, ਇਹਦੇ ਪਰਿਵਾਰ ਤੋਂ ਇਹ ਲਈ ਸੀ ਫੋਟੋ, ਇਹ ਊਧਮ ਸਿੰਘ। ਇਹ ਇੱਥੋਂ ਦੀ ਹੈਗੀ ਅਮਨ ਜੀ, ਤੁਹਾਡੇ ਹੈਗੇ ਬਚਨ ਸਿੰਘ ਤੇ ਇਹ ਮਨਜੀਤ ਸਿੰਘ ਕਾਸ਼ੀ ਹੈਗੇ ਨੇ। ਇਹ ਇਹਨਾਂ ਤੋਂ ਲਈ ਸੀ ਮੈਂ ਫੋਟੋ। ਇਹ ਬੇਟਾ, ਇਹ ਵੀ ਚੜ੍ਹਾਈ ਕਰ ਗਿਆ। ਇਹ ਊਧਮ ਸਿੰਘ ਇੱਥੇ ਸਕੂਲ ਦੀ ਹੈਗੀ, ਸਕੂਲ ਦੀ ਫੋਟੋ ਹੈਗੀ। ਹਾਂਜੀ, ਇਹ ਯਤੀਮ ਘਰ ਦਾ ਦਾਖਲਾ ਰਜਿਸਟਰ ਹੈ ਸਰ, ਅੰਮ੍ਰਿਤਸਰ ਅੰਮ੍ਰਿਤਸਰ ਜਦੋਂ ਦਾਖਲ ਹੋਏ। ਇਹ ਹੈਗਾ ਸਾਧੂ ਸਿੰਘ, ਇਹਨਾਂ ਦਾ ਵੱਡਾ ਭਰਾ ਸੀ, ਇਹਦਾ ਬੇਸਿਕਲੀ ਨਾਮ ਸ਼ੇਰ ਸਿੰਘ ਸੀ। ਅੰਮ੍ਰਿਤ ਛਕਿਆ, ਉਦੇ ਸਿੰਘ ਬਣ ਗਿਆ, ਅਮਰੀਕਾ ਗਿਆ, ਫਰੈਂਕ ਬ੍ਰਾਜ਼ੀਲ ਬਣ ਗਿਆ। ਹੋਰ ਬਹੁਤ ਸਾਰੇ ਨਾਮ ਨੇ ਆਪਣੇ ਪਾਸ, ਸਾਰੇ ਨਾਮ। ਇਹ ਸ਼ੈਫਰਡ ਬੁਸ਼ ਗੁਰਦੁਆਰੇ ਦੀ ਫੋਟੋ ਹੈਗੀ। ਇਹ ਖੜਾ ਹੈ ਊਧਮ ਸਿੰਘ। ਇਹ ਬਖਤਾਵਰ ਸਿੰਘ ਹੈ, ਇਹਦੇ ਪਰਿਵਾਰ ਦੇ ਗਿਆਰਾਂ ਮੈਂਬਰ ਸੀ। ਇਹ ਮਿਊਜ਼ੀਅਮ ਹੈ, ਇਹਨਾਂ ਨੇ ਮੈਮੋਰੀਅਲ ਬਣਾਇਆ ਹੋਇਆ ਗਦਰੀਆਂ ਦਾ, ਉੱਥੋਂ ਇਹ ਫੋਟੋ ਲਈ।
सर, वहाँ अभी हर साल ना, वैसे इकतीस जुलाई को होता है, तीन तारीख को गदर म्यूजियम करा देंगे। वहाँ गदरी बाबा के शहीद
ਆ ਆ ਫੋਟੋ ਹੈ ਸਰ ਜੀ, ਉਹ ਜਿਹੜੀ ਓਰੀਜਨਲ ਫੋਟੋ ਹੈ, ਆ ਦੇ ਪਿੱਛੇ ਲਿਖਿਆ, ਆਪ ਦੀ ਯਾਦਗਾਰ ਭੇਟਾ ਕਦੀ ਇਸ ਨੂੰ ਭੇਟਾ ਕਰਨਾ, ਐਮ ਐਸ
मोहम्मद सिंह आज़ाद।
ਹਾਂਜੀ, ਇਹਦਾ ਬੇਸਿਕਲੀ ਨਾਮ ਰੱਖਿਆ ਨੇ ਰਾਮ ਮੁਹੰਮਦ ਸਿੰਘ ਆਜ਼ਾਦ। ਇਹਦੀ ਆਖਰੀ ਜਿਹੜੇ ਲਫ਼ਜ਼ ਸੀਗੇ ਨਾ, ਉੱਥੋਂ ਨੇ ਜੇਲ੍ਹ ਚੋਂ ਦਿੱਤੇ ਸਿੱਖ ਜੌਹਰ ਨੂੰ, ਕਹਿੰਦਾ ਦੋ ਗੱਲਾਂ ਦਾ ਧਿਆਨ ਰੱਖਣਾ ਹੈ ਦੇਸ਼ ਵਾਸੀਆਂ, ਇੱਕ ਤਾਂ ਜੇ ਹੋ ਸਕੇ ਮੇਰੀ ਦੇਹ ਨੂੰ ਲੈ ਜਿਓ, ਇੱਕ ਕਹਿੰਦਾ ਰਾਮ ਹਿੰਦੁਸਤਾਨੀਆਂ ਨੂੰ ਕਹਿਣਾ ਰਾਮ ਮੁਹੰਮਦ ਸਿੰਘ ਬਣ ਕੇ ਰਹਿਣ। ਇਹ ਪੰਜਾਬ ਦੀ ਧਰਤੀ ਜਰਖੇਜ਼ ਹੈ ਤੇ ਇੱਥੇ ਨਫ਼ਰਤ ਪੈਦਾ ਨਹੀਂ ਹੁੰਦੀ। ਭਗਵੰਤ ਸਿੰਘ ਮਾਨ, ਠੀਕ ਹੈ ਜੀ, ਉਹ ਰਾਮ ਮੁਹੰਮਦ ਸਿੰਘ ਆਜ਼ਾਦ ਬਹੁਤ ਵੱਡੀ ਗੱਲ ਹੈ। ਐਸੇ ਬਿਆਨ ਸਰ ਜੀ ਦਿੱਤੇ।